ਜ਼ਰਾ ਸੋਚੋ ਕਿ ਤੁਸੀਂ ਬੀਅਰ ਖਰੀਦਣ ਲਈ ਠੇਕੇ ਤੇ ਖੜ੍ਹੇ ਹੋਵੋ ਤੇ ਤੁਹਾਡੇ ਪਿਤਾ ਤੁਹਾਨੂੰ ਰੰਗੇ ਹੱਥੀਂ ਬੀਅਰ ਖਰੀਦਦੇ ਫੜ ਲੈਣ। ਇਹ ਸਭ ਸੋਚਣ ਵਿੱਚ ਹੀ ਬੜਾ ਖਤਰਨਾਕ ਲੱਗਦਾ ਹੈ, ਪਰ ਅਜਿਹਾ ਹੀ ਕੁਝ ਹਰਿਆਣਾ ਦੇ ਇੱਕ ਲੜਕੇ ਨਾਲ ਹੋਇਆ ਜੋ ਬੀਅਰ ਲੈਣ ਲਈ ਸ਼ਰਾਬ ਦੀ ਦੁਕਾਨ ਤੇ ਖੜ੍ਹਾ ਸੀ। ਅਚਾਨਕ ਉਸ ਦਾ ਪਿਤਾ ਉਸ ਦੁਕਾਨ ਤੇ ਪਹੁੰਚ ਗਿਆ ਤੇ ਉਸਨੇ ਲੜਕੇ ਨੂੰ ਬੀਅਰ ਦੀ ਬੋਤਲ ਖਰੀਦਦਿਆਂ ਦੇਖ ਲਿਆ। ਅੱਗੇ ਕੀ ਹੋਇਆ, ਵੀਡੀਓ 'ਚ ਦੇਖ ਕੇ ਤੁਹਾਡਾ ਹਾਸਾ ਨਹੀਂ ਰੁਕੇਗਾ। ਜ਼ਰਾ ਸੋਚੋ ਕਿ ਤੁਸੀਂ ਬੀਅਰ ਖਰੀਦਣ ਲਈ ਠੇਕੇ ਤੇ ਖੜ੍ਹੇ ਹੋ ਤੇ ਤੁਹਾਡੇ ਪਿਤਾ ਤੁਹਾਨੂੰ ਰੰਗੇ ਹੱਥੀਂ ਬੀਅਰ ਖਰੀਦਦੇ ਫੜ ਲੈਣ। ਇਹ ਸਭ ਸੋਚਣ ਵਿੱਚ ਹੀ ਬੜਾ ਖਤਰਨਾਕ ਲੱਗਦਾ ਹੈ, ਪਰ ਅਜਿਹਾ ਹੀ ਕੁਝ ਹਰਿਆਣਾ ਦੇ ਇੱਕ ਲੜਕੇ ਨਾਲ ਹੋਇਆ ਜੋ ਬੀਅਰ ਲੈਣ ਲਈ ਸ਼ਰਾਬ ਦੀ ਦੁਕਾਨ ਤੇ ਖੜ੍ਹਾ ਸੀ। ਅਚਾਨਕ ਉਸ ਦਾ ਪਿਤਾ ਦੁਕਾਨ ਤੇ ਪਹੁੰਚ ਗਿਆ ਅਤੇ ਉਸਨੇ ਲੜਕੇ ਨੂੰ ਬੀਅਰ ਦੀ ਬੋਤਲ ਖਰੀਦਦਿਆਂ ਦੇਖਿਆ। ਅੱਗੇ ਕੀ ਹੋਇਆ, ਵੀਡੀਓ ਦੇਖ ਕੇ ਤੁਹਾਡਾ ਹਾਸਾ ਨਹੀਂ ਰੁਕੇਗਾ। ਵੀਡੀਓ ਪੋਸਟ ਕਰਦੇ ਹੋਏ ਕਿਹਾ ਗਿਆ ਕਿ ਇਹ ਹਰਿਆਣਵੀ ਪਿਤਾ ਨੇ ਆਪਣੇ ਬੇਟੇ ਨੂੰ ਠੇਕੇ ਤੋਂ ਬੀਅਰ ਖਰੀਦਦੇ ਹੋਏ ਦੇਖਿਆ। ਇਸ ਤੋਂ ਬਾਅਦ ਉਸਨੇ ਆਪਣੀਆਂ ਚੱਪਲਾਂ ਕੱਢ ਲਈਆਂ ਤੇ ਆਪਣੇ ਬੇਟੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਠੇਕੇ ਤੇ ਹੀ ਲੜਕੇ ਦਾ ਪਿਤਾ ਆਪਣੇ ਬੇਟੇ ਨੂੰ ਚੱਪਲਾਂ ਨਾਲ ਕੁੱਟ ਰਿਹਾ। ਲੜਕਾ ਹੱਥ ਵਿੱਚ ਬੀਅਰ ਦਾ can ਫੜ ਕੇ ਕਹਿ ਰਿਹਾ, ਪਾਪਾ ਇਹ ਮੇਰਾ ਨਹੀਂ ਹੈ, ਪਰ ਉਸ ਦਾ ਪਿਤਾ ਉਸ ਦੀ ਇੱਕ ਨਹੀਂ ਸੁਣ ਰਿਹਾ ਅਤੇ ਉਸ ਨੂੰ ਚੱਪਲਾਂ ਨਾਲ ਲਗਾਤਾਰ ਕੁੱਟਦਾ ਜਾ ਰਿਹਾ। ਲੜਕਾ ਆਪਣੇ ਪਿਤਾ ਨੂੰ ਵਾਰ-ਵਾਰ ਦੱਸਦਾ ਕਿ ਉਹ ਮੇਰੇ ਇੱਕ ਦੋਸਤ ਨੇ ਮੇਰੇ ਤੋਂ ਮੰਗਵਾਈ ਸੀ, ਮੈਂ ਨਹੀਂ ਪੀਂਦਾ, ਤੁਸੀਂ ਮੈਨੂੰ ਕਿਉਂ ਕੁੱਟ ਰਹੇ ਹੋ? ਹਰ ਕੋਈ ਸਾਡੇ ਵੱਲ ਦੇਖ ਰਿਹਾ। ਲੋਕਾਂ ਨੇ ਇਸ ਵੀਡੀਓ ਨੂੰ ਦੇਖ ਕੇ ਕਿਹਾ ਕਿ ਇਹ ਹੈ ਅਸਲੀ ਪਿਤਾ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਧੂਮ ਮਚਾ ਰਹੀ ਹੈ। ਲੋਕ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰ ਰਹੇ ਹਨ। ਵੀਡੀਓ ਦੇਖਣ ਤੋਂ ਬਾਅਦ ਇੱਕ ਯੂਜ਼ਰ ਨੇ ਕਮੈਂਟ ਕਰਦੇ ਹੋਏ ਕਿਹਾ, ਉਸ ਮੁੰਡੇ ਨੂੰ ਦੇਖੋ ਜੋ ਇੰਨੇ ਲੋਕਾਂ ਸਾਹਮਣੇ ਕੁੱਟੇ ਜਾਣ ਦੇ ਬਾਵਜੂਦ ਨਾ ਤਾਂ ਆਪਣੇ ਪਿਤਾ ਤੇ ਰੌਲਾ ਪਾਉਂਦਾ ਹੈ ਤੇ ਨਾ ਹੀ ਮਨੁੱਖੀ ਅਧਿਕਾਰਾਂ ਦੀ ਬਕਵਾਸ ਕਰਦਾ ਹੈ। ਉਸ ਦੇ ਦਿਮਾਗ ਵਿੱਚ ਅਜਿਹਾ ਇੱਕ ਗੱਲ ਹੈ ਕਿ ਉਹ ਮੇਰਾ ਪਿਤਾ ਹੈ ਤੇ ਉਹ ਮੈਨੂੰ ਮਾਰ ਸਕਦਾ ਹੈ। ਦੂਜੇ ਨੇ ਲਿਖਿਆ, ਅੰਕਲ ਤੁਸੀਂ ਬਹੁਤ ਸਹੀ ਕਰ ਰਹੇ ਹੋ, ਆਪਣੇ ਬੇਟੇ ਨੂੰ ਗਲਤ ਰਸਤੇ ਤੇ ਜਾਣ ਤੋਂ ਰੋਕ ਰਹੇ ਹੋ। ਇੱਕ ਨਾ ਇੱਕ ਦਿਨ ਤੁਹਾਡਾ ਲੜਕਾ ਇਸ ਕੁੱਟ ਨੂੰ ਯਾਦ ਕਰੇਗਾ ਅਤੇ ਸੋਚੇਗਾ ਕਿ ਮੇਰੇ ਪਿਤਾ ਨੇ ਮੈਨੂੰ ਗਲਤ ਰਸਤੇ ਜਾਣ ਤੋਂ ਰੋਕਿਆ ਸੀ, ਵਰਜਿਆ ਸੀ। Bureau report, Hamdard TV.